ਆਹ ਮੈਂ ਦੱਸਦਾ ਨਾ ਜੀ, ਆਹ ਫਾਰਮੀਆਂ ਜਿਹੜੇ ਮੈਂ ਉਹ ਪਹਿਲੀ ਵਾਰੀ ਲਾਏ ਸੀ ਨਾ, ਉਹ ਹੇਠਾਂ, ਉਹ ਹੇਠਲਿਆਂ ਖੱਤਿਆਂ 'ਚ ਸੀ ਜੀ।
ਹਾਂਜੀ। ਉਧਰ ਤੁਸੀਂ ਖੇਤਾਂ 'ਚ ਲਾਇਆ ਸੀ, ਆਹ ਵਾਲਾ ਲਾਇਆ ਸੀ?
ਉਹ ਹਾਂ, ਇਹਦੇ ਹਾਂ ਫਲ ਮੋਟੇ ਹੁੰਦੇ ਆ।
ਆਹ ਵਾਲੇ ਹੈ।
ਹਾਂ, ਤਾਂ ਤੇਲ ਜ਼ਿਆਦਾ ਨਿਕਲਦਾ ਇਹਦੇ।
ਦੋ।
ਆ ਫੁੱਲ ਅੱਜ ਤੁਰੇ ਆ, ਫਲ ਲੱਗ ਜਾਣੇ ਆ ਨਿੱਕੇ ਨਿੱਕੇ।
ਹਾਂਜੀ।
ਉਹ 'ਚ ਉਹ 'ਚ ਗਿਰੀਆਂ ਨਿਕਲਣੀਆਂ ਨਹੀਂ ਅਜੇ ਨੇ।
ਅੱਛਾ, ਫਲ ਹੁਣ ਕਿਤੇ ਨਹੀਂ ਲੱਗੇ ਹੈਗੇ ਇਹ?
ਇਹ ਆਮ ਤੌਰ ਤੇ ਮਈ ਜੂਨ 'ਚ ਹੁੰਦੇ ਆ, ਅਪ੍ਰੈਲ ਦੇ ਅਖੀਰ 'ਚ।
ਠੀਕ ਆ, ਠੀਕ ਆ, ਠੀਕ ਆ। ਤੇ ਇਹ ਜਿੱਦਾਂ ਹੁਣ ਅਰਿੰਡ ਦੇ ਬਾਰੇ ਬਹੁਤ ਸਾਰੇ ਮਤਲਬ ਕੁਐਸਚਨਸ ਆਏ ਮੈਨੂੰ।
ਹਾਂ, ਹਾਂਜੀ ਹਾਂਜੀ
ਇੱਕ ਮੈਨੂੰ ਸੱਜਣ ਨੇ ਦੱਸਿਆ ਕਿ ਉਹਨੇ ਗੁਜਰਾਤ ਦੀ ਇੱਕ ਫੈਕਟਰੀ 'ਚ ਕੰਮ ਕੀਤਾ ਆ, 4 ਸਾਲ ਕੰਮ ਕੀਤਾ।
ਹਾਂਜੀ ਹਾਂਜੀ
ਕੋਈ ਅੰਮ੍ਰਿਤਸਰ ਤੋਂ ਆ ਉਹ ਸੱਜਣ, ਤੇ ਉਹਨਾਂ ਨੇ ਕਿਹਾ ਜੀ 4 ਸਾਲ ਕੰਮ ਕੀਤਾ ਉੱਥੇ, ਤੇ ਉੱਥੇ ਕੀ ਹੁੰਦਾ ਸੀਗਾ ਜੀ, ਅਰਿੰਡ ਤੋਂ ਹੀ, ਅਰਿੰਡ ਦਾ ਤੇਲ ਕੱਢਦੇ ਸੀ, ਉਹਦੀ ਖਲ ਬਣਾਉਂਦੇ ਸੀ।
ਹਾਂਜੀ ਹਾਂਜੀ। ਹਾਂ, ਹਾਂਜੀ।
ਜਿਹੜੀ ਉਹ ਖਲ ਬਣਾਉਂਦੇ ਸੀ ਉਹ ਖੇਤਾਂ 'ਚ ਪੈਂਦੀ ਸੀ, ਨਿੰਮ ਤੋਂ ਵੀ ਕੌੜੀ ਆ ਤੇ ਉਹ ਸੇਂਕ ਨੂੰ ਮਾਰਦੀ ਆ।
ਖੇਤਾਂ 'ਚ, ਹਾਂ, ਕੌੜੀ ਆ।
ਤੇ ਉਹਨੇ ਇਹ ਵੀ ਦੱਸਿਆ ਕਿ ਇਹਦੇ ਨਾਲ ਜ਼ਮੀਨ ਦੀ ਪੈਦਾਵਾਰ ਵੱਧਦੀ ਆ।
ਬਿਲਕੁਲ ਬਿਲਕੁਲ। ਹਾਂ
ਹੁਣ ਤੁਸੀਂ, ਤੁਹਾਡੇ ਕੋਲ ਮੈਂ ਜਾਣਨਾ ਚਾਹੁੰਦਾ, ਜਦੋਂ ਤੁਸੀਂ ਇੱਥੇ ਲਾਇਆ ਸੀ ਆਪਣੇ ਖੇਤਾਂ 'ਚ ਅਰਿੰਡ, ਤੇ ਤੁਸੀਂ ਉਹਦੇ ਤੋਂ ਜਿੱਦਾਂ ਕਣਕ ਦੇ ਮੁਕਾਬਲੇ ਝਾੜ ਦੀ ਗੱਲ ਕੀਤੀ ਸੀ ਕਿ ਦੋਗੁਣਾ ਤੁਹਾਨੂੰ ਫਾਇਦਾ ਹੋਇਆ, ਮਤਲਬ ਝਾੜ ਨਹੀਂ, ਮਤਲਬ ਕਿ ਤੁਹਾਨੂੰ ਦੋਗੁਣਾ ਫਾਇਦਾ ਹੋਇਆ, ਤੇ ਤੁਸੀਂ ਕਿਸ ਪਰਪਸ ਲਈ ਲਾਇਆ ਸੀ ਉਹਨੂੰ, ਖੇਤੀਬਾੜੀ?
ਹਾਂ, ਹਾਂਜੀ ਹਾਂਜੀ ਹਾਂਜੀ। ਹਾਂ, ਫਾਇਦਾ ਹੋਇਆ। ਹਾਂ ਹਾਂ ਹਾਂ। ਲਾਇਆ ਸੀਗਾ ਜੀ, ਮੈਨੂੰ ਹੁਣ ਖੋਜਦਾ ਰਹਿੰਦਾ ਸੀ, ਨਵੀਂ ਨਵੀਂ ਖੇਤੀ ਕੀਤੀ ਸੀ।
ਹਾਂਜੀ। ਅੱਛਾ ਜੀ।
ਇਹਦਾ ਦੱਸਿਆ ਵੀ ਇਹ ਨਾਈਟ੍ਰੋਜਨ ਬੜੀ ਬਣਾਉਂਦੀਆਂ ਜੜ੍ਹਾਂ, ਤੇ ਜਦੋਂ ਆਹ ਕਰ ਲਏ, ਵੈਸੇ ਨਾ ਵੀ ਇਹਨੂੰ ਵੱਢੋ ਤਾਂ ਇਹ ਮਰਦਾ ਨਹੀਂ, ਪਰ ਅਸੀਂ ਉਹ ਇੱਕ ਉਹਦਾ ਸੀਜ਼ਨ ਲੈ ਕੇ ਤੇ ਵੱਢ ਕੇ ਤਵੀਆਂ ਫੇਰੀਆਂ, ਇਹ ਹੇਠਲਾ ਜਿਹੜਾ ਹੀ ਮਾਲ ਵਿੱਚ ਹੀ ਰਲਾ ਤਾ।
ਠੀਕ ਆ, ਹਾਂਜੀ ਹਾਂਜੀ, ਠੀਕ ਆ। ਹਾਂਜੀ ਜੀ। ਅੱਛਾ
ਉਹ ਸਾਡੇ ਹੁਣ ਉੱਥੇ ਉਹ ਪੱਠੇ ਬੀਜੇ ਬੜੇ ਸੋਹਣੇ ਹੋਣ ਡਏ।
ਅੱਛਾ। ਹੂੰ ਹੂੰ ਹੂੰ। ਤੇ ਤੁਹਾਡਾ ਫਿਰ ਜਿੱਦਾਂ ਨਾਈਟ੍ਰੋਜਨ ਉਹਨੂੰ ਪੈ ਗਈ ਹੋਰ, ਹੈ ਨਾ, ਬਣ ਗਈ ਇਹਦੇ ਕਰਕੇ, ਤੇ ਅੱਗੇ ਪੈਦਾਵਾਰ 'ਚ ਵਾਧਾ ਹੋਇਆ ਕਣਕ ਦੀ।
ਹਾਂ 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 ਹਾਂਜੀ, ਹੋਇਆ ਜੀ, ਹਾਂਜੀ।
ਅੱਛਾ, ਫੇਰ ਤੁਸੀਂ ਕਿਉਂ ਨਹੀਂ ਮਤਲਬ ਦੁਬਾਰਾ ਲਾਈ ਉਹ ਅਰਿੰਡ?
ਹੁਣ ਉਹਨਾਂ ਦੀ ਮਰਜ਼ੀ ਜੀ, ਮੈਂ ਕਾਹਨੂੰ ਹੁਣ, ਨਾਲੇ 22 22 ਬੋਰੀਆਂ ਤਾਂ ਨਿਕਲ ਆਉਂਦੀਆਂ ਕਈ ਵਾਰੀ।
ਅੱਛਾ,
ਹਾਂ, 15 16 ਤਾਂ ਆਮ ਹੈਗੀਆਂ ਨਾ।
ਠੀਕ ਆ, ਠੀਕ ਆ, ਠੀਕ ਆ,
ਤੇ ਜੇ ਪੂਰੀ ਮਿਹਨਤ ਨਾਲ ਕੋਈ ਉਹਦਾ ਝਾੜ ਝੂੜ ਤੇ ਕੋਈ ਅਸਰ ਮੌਸਮ ਦਾ ਨਾ ਪਿਆ ਹੋਵੇ ਤਾਂ 22 ਤਾਂ ਹੀ ਨਿਕਲੀਆਂ।
ਠੀਕ ਆ। ਹਾਂ ਹਾਂ, ਠੀਕ ਆ।
ਹਾਂ,
ਤੇ ਜਿੱਦਾਂ ਇਹ ਉਹ ਅਰਿੰਡ ਦਾ ਹੋਰ ਮੈਨੂੰ ਪੁੱਛਿਆ ਕਿ ਵੀ ਜਿੱਦਾਂ ਆਪਾਂ ਤੇਲ ਕਿੱਥੋਂ ਕਢਾਈਏ ਕਹਿੰਦੇ, ਤੇ ਇਹ ਆਪਾਂ ਕਿੱਥੇ ਵੇਚੀਏ, ਕਿੱਥੇ ਮਾਰਕੀਟ ਹੈਗੀ ਇਹਦੀ, ਖੇਤੀ ਕਰ ਲੈਂਦੇ ਆ।
ਹਾਂਜੀ। ਹਾਂ ਹਾਂ ਹਾਂ
ਤੇ ਤੀਜੀ ਗੱਲ ਮੈਨੂੰ ਪੁੱਛੀ ਇੱਕ ਕਿਸੇ ਨੇ ਕਿ ਵੀ ਇਹਨੂੰ ਕੀੜਾ ਪੈ ਜਾਂਦਾ। ਤੁਸੀਂ ਹੁਣ ਵੀ ਪੁਆਇੰਟ ਬਾਈ ਪੁਆਇੰਟ ਇਹਦਾ ਜਵਾਬ ਦਿਓ ਕਿ ਕਿੱਥੋਂ ਕਢਾਈਏ ਤੇਲ, ਕਿੱਥੋਂ ਕਢਾਈਏ?
ਹਾਂ, ਕੀੜਾ ਪੈ ਜਾਂਦਾ। ਹਾਂ, ਇਹ ਇਹ ਮੈਂ ਤਾਂ ਜੀ ਆਮ ਕੋਹਲੂ ਤੋਂ ਕਢਾਇਆ ਸੀ, ਪਰ ਉਹ ਬੜੇ ਦੁਖੀ ਹੋਏ ਸੀ ਵੀ ਇਹ 'ਚ ਤੇਲ ਬੜਾ ਆ ਤੇ ਕਢਾਉਣਾ ਬੜਾ ਔਖਾ।
ਅੱਛਾ ਜੀ। ਅੱਛਾ ਜੀ।
ਪਰ ਹੁਣ ਉਹ ਸ਼ਾਇਦ ਉਹਨਾਂ ਨੇ ਆ ਵੀਡੀਓ ਦੇਖੀ ਸੀ ਤੁਹਾਡੀ, ਆ ਰੈਫਰੈਂਸ ਦਿੱਤਾ ਸੀ ਉਹਨੇ, ਉੱਧਰੋਂ ਹੀ ਆਇਆ ਸੀ ਅੰਮ੍ਰਿਤਸਰ ਵੱਲ।
ਅੱਛਾ ਜੀ।
ਅੱਛਾ, ਠੀਕ ਆ।
ਹੋ ਸਕਦਾ ਉਹ ਜਿਹੜਿਆਂ ਨੇ, ਉਹ ਦੋ ਜਣੇ ਸੀਗੇ, ਇੱਕ ਜਿਹੜਾ ਉਹ ਫੈਕਟਰੀ 'ਚ ਲੱਗਾ ਹੋਇਆ ਸੀ।
ਹਾਂਜੀ ਹਾਂਜੀ।
ਤੇ ਉਹ ਕਹਿੰਦਾ ਵੀ ਮੇਰੀ ਜ਼ਮੀਨ ਬੜੀ ਆ, ਮੈਂ ਕਿੰਨਾ ਕੁ ਲਾਵਾਂ?
ਠੀਕ ਆ।
ਤੇ ਮੈਂ ਕਿਹਾ ਵੀ ਆਹ ਸਮੱਸਿਆ ਆ ਇਹ ਇਹਦੀ ਕੋਹਲੂ ਦੀ।
ਹੂੰ ਹੂੰ। ਅੱਛਾ।
ਕਹਿੰਦਾ ਨਹੀਂ, ਉਹ ਹੈਗੇ ਆ ਹੁਣ, ਆਮ ਲੋਕਾਂ ਨੇ ਕੱਢ ਲਏ ਆ।
ਅੱਛਾ।
ਹਾਂ।
ਅੱਛਾ, ਤੇ ਇਹ ਮੈਂ ਸਾਰੇ ਵਿਊਅਰਸ ਨੂੰ ਵੀ ਦੱਸਣਾ ਚਾਹੁੰਦਾ ਕਿ ਵੀ ਕੋਹਲੂ ਹੈਗੇ ਆ ਇਹਦੇ ਕਹਿੰਦੇ, ਤੇ ਮੈਂ ਵੀ ਆਪਣੇ ਤੌਰ ਤੇ ਲੱਭਣ ਦੀ ਕੋਸ਼ਿਸ਼ ਕਰਾਂਗਾ ਬਾਬਾ ਜੀ।
ਹਾਂ। ਹਾਂ।
ਜਿੱਦਾਂ ਇੱਧਰ ਉੱਧਰ ਗਿਆ ਨਾ, ਮੈਂ ਪੁੱਛਾਂਗਾ ਉਹਨਾਂ ਨੂੰ ਕਿ ਵੀ ਅਰਿੰਡ ਦਾ ਤੇਲ ਕੱਢਦੇ ਆ ਤੁਸੀਂ?
ਹਾਂ।
ਜੇ ਕਿਤੇ ਬਾਈ ਚਾਂਸ ਕੱਢਦੇ ਵੀ ਹੋਣਗੇ, ਆਈ ਥਿੰਕ ਤੁਸੀਂ ਕਹਿੰਦੇ ਨਾ ਮਈ ਜੂਨ ਚ, ਮਈ ਜੂਨ ਦੇ ਟਾਈਮ ਦੇ ਵਿੱਚ ਵੀ ਜਾਵਾਂਗਾ ਤੇ ਹੁਣ ਵੀ ਜਾ ਕੇ ਪੁੱਛਾਂਗਾ, ਕਿਤੇ ਘੁੰਮਦਾ ਫਿਰਦਾ ਨਾ ਟਾਂਡੇ ਵੀ, ਉੱਦਾਂ ਪੁੱਛਾਂਗੇ।
ਹਾਂ। ਹਾਂ। ਹਾਂਜੀ ਹਾਂਜੀ। ਹਾਂ। ਹਾਂ, ਉੱਦਾਂ ਕੋਹਲੂ ਵਾਲਿਆਂ ਨੂੰ ਪੁੱਛ ਲਿਆ ਵੀ ਉਹ ਰਿਣ ਦਾ ਤੇਲ ਕਿੱਦਾਂ ਕੱਢਦੇ ਆ, ਕਿੱਥੋਂ ਨਿਕਲਦਾ ਆ।
ਹਾਂਜੀ, ਕੋਹਲੂ ਵਾਲਿਆਂ ਨੂੰ ਪੁੱਛਾਂਗਾ। ਹਾਂਜੀ, ਠੀਕ ਆ, ਠੀਕ ਆ। ਤੇ ਫਿਰ ਮਾਰਕੀਟ ਕਿੱਦਾਂ ਇਹਦੀ ਵੇਚ, ਮਤਲਬ ਕਿ ਕਿੱਥੇ ਵੇਚਿਆ ਜਾਂਦਾ ਇਹ?
ਉਹ ਮੇਰੇ ਤੋਂ ਤਾਂ ਉਹ ਲੈ ਗਿਆ ਨਾ ਵੈਦ ਹੀ।
ਅੱਛਾ, ਵੈਦ ਲੈ ਗਏ, ਠੀਕ ਆ।
ਹਾਂ।
ਚਲੋ ਬਾਬਾ ਜੀ ਦੀ ਉੱਦਾਂ ਮੈਂ ਇੱਕ ਦੱਸਣਾ ਚਾਹੁੰਦਾ, ਜਿੱਦਾਂ ਬਾਬਾ ਜੀ ਨੂੰ ਸ਼ੌਂਕ ਆ ਬੂਟੇ ਲਾਉਣ ਦਾ, ਤੇ ਉਹ ਸ਼ੌਂਕ ਹੀ ਉਹਨਾਂ ਨੂੰ ਫਿਰ ਉਹਨੂੰ ਸ਼ੌਂਕ ਨੇ ਪ੍ਰੇਰਿਤ ਕੀਤਾ ਵੀ ਚਲੋ ਜਾਣੀਏ ਇਸ ਬੂਟੇ ਦਾ ਮਤਲਬ ਕੀ ਮੈਡੀਸਿਨਲ ਵੈਲਿਊ ਆ। ਉਹੀ ਬਾਬਾ ਜੀ ਦੱਸਦੇ ਆ ਸਾਨੂੰ।